Florida truck ਮਾਮਲੇ 'ਚ ਹੁਣ Harjinder Singh ਦੀਆਂ ਤਾਜ਼ਾ ਤਸਵੀਰਾਂ, ਵੀਡੀਓ ਜ਼ਰੂਰ ਧਿਆਨ ਖਿੱਚ ਰਹੀਆਂ ਨੇ। ਹਾਦਸਾ ਸੀ, ਬਹੁਤ ਵੱਡੀ ਗਲਤੀ ਤੇ ਹੁਣ ਕੈਦੀ ਦੀ ਡਰੈਸ ਪਹਿਨੇ, ਸਿਰ ਤੇ ਪੱਗ ਜਾਂ ਪਰਨਾ ਵੀ ਨਹੀਂ ਤੇ ਰੂਲ ਮੁਤਾਬਕ ਕਾਨੂੰਨੀ ਪ੍ਰਕਿਰਿਆ ਨੇ ਆਪਣਾ ਕੰਮ ਕਰਨਾ ਹੁੰਦਾ ਹੈ। ਹਰਜਿੰਦਰ ਦੇ ਚਿਹਰੇ ਤੇ ਬਹੁਤੇ ਐਕਸਪ੍ਰੈਸ਼ਨ ਵੀ ਨਜ਼ਰ ਨਹੀਂ ਸੀ ਆ ਰਹੇ। ਨਾ ਤਾਂ ਉਹ ਬਹੁਤਾ ਘਬਰਾਇਆ ਲੱਗ ਰਿਹਾ ਸੀ ਤੇ ਨਾ ਹੀ ਉਸ ਨੂੰ ਅੰਦਾਜ਼ਾ ਸੀ ਕਿ ਉਹ ਕਿਹੜੀ ਮੁਸੀਬਤ ਸਹੇੜ ਬੈਠਾ ਹੈ। ਕਾਨੂੰਨ ਨੇ ਆਪਣਾ ਕੰਮ ਕਰਨਾ ਹੈ ਤੇ ਪ੍ਰਕਿਰਿਆ ਤੇ ਤਫਸੀਲ ਆਪਣੇ ਕਰਮ ਦੇ ਹਿਸਾਬ ਨਾਲ ਅੱਗੇ ਵਧਣੀ ਹੈ, ਪਰ ਹੁਣ ਹਰ ਇੱਕ ਦੀ ਨਿਗਾਹ ਹੈ ਕਿ ਅਸਲ ਵਿੱਚ ਇਸ ਮਾਮਲੇ 'ਚ ਹੁਣ ਵਾਪਰ ਕੀ ਰਿਹਾ ਹੈ। ਇਹ ਖਬਰ, ਇਹ ਡਿਟੇਲਸ ਵੱਡੀ ਖਬਰ ਬਾਰੇ ਹੈ ਜੋ ਕਿ ਸਿੱਧੀ ਤਰ੍ਹਾਂ ਪੰਜਾਬੀ ਟਰੱਕਰਸ ਦੇ ਨਾਲ ਜੁੜਦੀ ਹੈ। ਗੱਲ ਹੈ ਕੈਲੀਫੋਰਨੀਆ ਦੇ ਰਹਿਣ ਵਾਲੇ 28 ਸਾਲਾ Punjabi truck driver Harjinder Singh ਦੀ, ਜੋ ਕਿ ਹੁਣ ਇੱਕ ਵੱਡੀ ਮੁਸ਼ਕਲ ਦੇ ਵਿੱਚ ਫਸ ਚੁੱਕਾ ਹੈ। ਅਸਲ ਵਿੱਚ 12 ਅਗਸਤ ਨੂੰ Harjinder Singh ਆਪਣਾ ਇੰਟਰਨੈਸ਼ਨਲ ਸੈਮੀ ਟਰੱਕ ਚਲਾ ਰਿਹਾ ਸੀ ਤੇ ਫਲੋਰੀਡਾ 'ਚ ਟਰਨਪਾਈਕ ਤੇ ਜਦੋਂ ਉਸ ਦਾ ਵਾਹਨ ਇੱਕ ਭਿਆਨਕ ਹਾਦਸੇ 'ਚ ਸ਼ਾਮਲ ਹੋ ਜਾਂਦਾ ਹੈ। ਇਹ ਹਾਦਸਾ ਸੈਂਟ ਲੂਸੀ ਕਾਉਂਟੀ ਫਲੋਰੀਡਾ 'ਚ ਵਾਪਰਦਾ ਹੈ ਤੇ ਇਸ ਵਿੱਚ ਤਿੰਨ ਲੋਕਾਂ ਦੀ ਜਾਨ ਚਲੀ ਜਾਂਦੀ ਹੈ। ਕ੍ਰੈਸ਼ ਤੋਂ ਬਾਅਦ ਅਸਲ ਵਿੱਚ ਕੀ ਵਾਪਰਿਆ? ਹਾਦਸੇ ਤੋਂ ਬਾਅਦ Harjinder Singh Florida ਤੋਂ ਵਾਪਸ ਕੈਲੀਫੋਰਨੀਆ ਚਲਾ ਗਿਆ। ਇਨਵੈਸਟੀਗੇਟਰਸ ਨੇ ਜਦੋਂ ਉਸ ਦੀ ਮੂਵਮੈਂਟ ਟਰੈਕ ਕੀਤੀ ਤਾਂ ਡਿਪਾਰਟਮੈਂਟ ਆਫ ਹੋਮਲੈਂਡ ਸਿਕਿਉਰਿਟੀ ਨੇ ਡਿਪੋਰਟੇਸ਼ਨ ਪ੍ਰੋਸੀਡਿੰਗ ਸ਼ੁਰੂ ਕਰ ਦਿੱਤੀਆਂ ਨੇ। DHS ਨੇ ਆਖਿਆ ਕਿ ਇਹ ਕੇਸ ਗੰਭੀਰ ਹੈ ਤੇ ਉਸ ਦੀ immigration ਸਟੇਟਸ ਨੂੰ ਹੁਣ ਰੱਦ ਕੀਤਾ ਜਾਵੇ। ਸਭ ਤੋਂ ਵੱਡੀ ਗੱਲ ਹੈ ਕਿ ਕੋਰਟ ਹੀਅਰਿੰਗ ਦੇ ਵਿੱਚ ਕੀ ਕੁਝ ਹੋਇਆ। Harjinder Singh San Joaquin County Superior Court, Stockton, California 'ਚ ਪੇਸ਼ ਕੀਤਾ ਜਾਂਦਾ ਹੈ। ਉਸਨੇ ਕੋਰਟ ਵਿੱਚ ਐਕਸਟ੍ਰੈਡੀਸ਼ਨ ਵੇਵ ਕਰ ਦਿੱਤੀ, ਜਿਸ ਦਾ ਮਤਲਬ ਹੈ ਕਿ ਹੁਣ ਉਹ ਸੱਚੇ ਮਨ ਦੇ ਨਾਲ ਫਲੋਰੀਡਾ ਵਾਪਸ ਜਾਏਗਾ ਤੇ ਹਾਦਸੇ ਦੇ ਕੇਸ ਵਿੱਚ ਟ੍ਰਾਇਲ ਦਾ ਸਾਹਮਣਾ ਕਰੇਗਾ। ਫਲੋਰੀਡਾ 'ਚ ਉਸ ਉੱਪਰ 3 counts of vehicular homicide ਦੇ ਚਾਰਜ ਲੱਗੇ ਨੇ। DHS ਦਾ ਕਹਿਣਾ ਹੈ ਕਿ ਇਹ ਖੁਲਾਸਾ ਹੋਇਆ ਕਿ Harjinder Singh ਦੀ ਪਹਿਲੀ work authorization application Trump administration ਨੇ 2020 'ਚ ਰਿਜੈਕਟ ਕਰ ਦਿੱਤੀ ਸੀ, ਪਰ ਬਾਈਡਨ ਪ੍ਰਸ਼ਾਸਨ ਦੇ ਵੱਲੋਂ 2021 'ਚ ਅਪਰੂਵ ਕੀਤੀ ਗਈ। ਇਸ ਦੇ ਆਧਾਰ ਤੇ ਉਸਨੇ US ਵਿੱਚ ਕੰਮ ਕਰਨ ਦੀ ਐਲੀਜੀਬਿਲਿਟੀ ਹਾਸਲ ਕੀਤੀ ਤੇ ਫਿਰ ਇੱਕ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਉਸਨੇ ਹਾਸਲ ਕੀਤਾ। ਯਾਨੀ ਕਿ ਫਲੋਰੀਡਾ ਵਰਸਸ ਕੈਲੀਫੋਰਨੀਆ ਲਾਇਸੈਂਸਿੰਗ ਵਿਵਾਦ ਹੈ ਜਿਹੜਾ, ਇਹ ਵੀ ਕਾਫੀ ਜ਼ੋਰ ਫੜਦਾ ਜਾ ਰਿਹਾ ਹੈ। ਫੈਡਰਲ ਅਫੀਸ਼ੀਅਲਸ ਦਾ ਕਹਿਣਾ ਕਿ ਕੈਲੀਫੋਰਨੀਆ ਦੀਆਂ ਲਿਬਰਲ ਪਾਲਿਸੀਜ਼ ਨੇ Harjinder Singh ਨੂੰ CDL ਲੈਣ ਦੀ ਆਗਿਆ ਦਿੱਤੀ ਹੈ, ਭਾਵੇਂ ਉਸ ਦੀ immigration ਸਟੇਟਸ ਪੂਰੀ ਤਰ੍ਹਾਂ ਕਲੀਅਰ ਨਹੀਂ ਸੀ। ਉਹਨਾਂ ਨੇ ਇਹ ਵੀ ਆਖਿਆ ਕਿ ਹਰਜਿੰਦਰ ਦੀ ਲੈਂਗੁਏਜ ਪ੍ਰੋਫੀਸ਼ੀਐਂਸੀ ਵੀ ਕਮਜ਼ੋਰ ਹੈ, ਕਾਫੀ ਵੀਕ ਹੈ। ਇਸ ਲਈ ਹੁਣ ਡਿਪਾਰਟਮੈਂਟ ਆਫ ਟਰਾਂਸਪੋਰਟੇਸ਼ਨ ਜਾਂਚ ਕਰ ਰਿਹਾ ਹੈ ਕਿ ਉਸ ਦਾ ਲਾਇਸੈਂਸ ਫੈਡਰਲ ਰੈਗੂਲੇਸ਼ਨਸ ਦੇ ਖਿਲਾਫ ਜਾਰੀ ਕਿਸ ਤਰ੍ਹਾਂ ਕੀਤਾ ਗਿਆ। political reactions ਵੀ ਕਾਫੀ ਆ ਰਹੇ ਨੇ। ਫਲੋਰੀਡਾ ਅਟਾਰਨੀ ਜਨਰਲ ਜੇਮਸ ਓਥਮੀਰ ਨੇ ਆਖਿਆ ਕਿ ਇਹ ਕੇਸ ਦਿਖਾਉਂਦਾ ਹੈ ਕਿ immigration ਤੇ ਲਾਇਸੈਂਸਿੰਗ ਐਨਫੋਰਸਮੈਂਟ ਹੋਰ ਸਖਤ ਹੋਣੀ ਚਾਹੀਦੀ ਹੈ। ਦੂਜੇ ਪਾਸੇ ਕੈਲੀਫੋਰਨੀਆ ਗਵਰਨਰ ਗੇਵਿਨ ਨਿਊਜ਼ਮ ਦੇ ਆਫਿਸ ਨੇ ਆਖਿਆ ਕਿ Harjinder Singh ਦਾ ਵਰਕ ਪਰਮਿਟ ਫੈਡਰਲ ਗਵਰਨਮੈਂਟ ਨੇ ਇਸ਼ੂ ਕੀਤਾ ਸੀ, ਇਸ ਵਿੱਚ ਕੈਲੀਫੋਰਨੀਆ ਦਾ ਕੋਈ ਦੋਸ਼ ਨਹੀਂ ਹੈ।
ਮੌਜੂਦਾ ਹਾਲਾਤ ਕੀ ਨੇ? Harjinder Singh ਹੁਣ ਫਲੋਰੀਡਾ ਵਾਪਸ ਭੇਜੇ ਜਾਣ ਵਾਲਾ ਹੈ ਤੇ ਉਸ ਉੱਪਰ ਵਹੀਕੂਲਰ ਹੋਮੀਸਾਈਡ ਦੇ ਚਾਰਜ ਲਈ ਟ੍ਰਾਇਲ ਹੋਏਗਾ। ਨਾਲ ਹੀ ਉਸ ਦੇ immigration ਸਟੇਟਸ ਤੇ ਵੀ ਵੱਡਾ ਖਤਰਾ ਮੰਡਰਾ ਰਿਹਾ, ਕਿਉਂਕਿ DHS ਉਸ ਨੂੰ ਡਿਪੋਰਟ ਕਰਨ ਦੀ ਕਾਰਵਾਈ ਕਰ ਰਿਹਾ ਹੈ। ਇਹ ਕੇਸ ਸਿਰਫ Harjinder Singh ਲਈ ਨਹੀਂ, ਸਗੋਂ ਸਾਰੇ ਪੰਜਾਬੀ ਟਰੱਕ ਡਰਾਈਵਰਸ ਦੇ ਲਈ ਇੱਕ ਵੱਡਾ ਸਵਾਲ ਹੈ। ਡਰਾਈਵਿੰਗ ਟੈਸਟ, ਲੈਂਗੁਏਜ ਪ੍ਰੋਫੀਸ਼ੀਐਂਸੀ ਤੇ immigration ਸਟੇਟਸ, ਇਹ ਸਭ ਗੱਲਾਂ ਹੁਣ ਹੋਰ ਵੀ ਸਖਤੀ ਦੇ ਨਾਲ ਚੈੱਕ ਕੀਤੀਆਂ ਜਾਇਆ ਕਰਨਗੀਆਂ। ਇਸ ਲਈ ਕਈ ਵਾਰ ਇੱਕ ਛੋਟੀ ਜਿਹੀ ਗਲਤੀ ਨਾ ਸਿਰਫ ਆਪਣੀ ਜ਼ਿੰਦਗੀ ਬਰਬਾਦ ਕਰਦੀ ਹੈ, ਸਗੋਂ ਕਮਿਊਨਿਟੀ ਦੀ ਇਮੇਜ ਵੀ ਖਰਾਬ ਕਰਦੀ ਹੈ। ਅਸੀਂ ਇਸ ਕੇਸ ਦੀ ਹਰ ਅਪਡੇਟ ਤੁਹਾਡੇ ਨਾਲ ਸਾਂਝੀ ਕਰਦੇ ਰਹਾਂਗੇ। ਤੁਹਾਡਾ ਕੀ ਵਿਚਾਰ ਹੈ? ਕੀ Harjinder Singh ਨੂੰ ਡਿਪੋਰਟ ਕਰਨਾ ਠੀਕ ਹੈ ਜਾਂ ਫਿਰ ਉਸ ਨੂੰ ਪਹਿਲਾਂ US court ਦੇ ਵਿੱਚ ਸਜ਼ਾ ਦਾ ਸਾਹਮਣਾ ਕਰਨਾ ਚਾਹੀਦਾ ਹੈ? ਆਪਣੇ ਵਿਚਾਰ ਕਮੈਂਟ ਬਾਕਸ ਵਿੱਚ ਜ਼ਰੂਰ ਦਿਓ। ਇਸ ਦੇ ਨਾਲ ਹੀ ਦਿਓ ਇਜਾਜ਼ਤ, ਬਾਕੀ ਅਪਡੇਟ ਲੈ ਕੇ ਜਲਦੀ ਮਿਲਦੇ ਹਾਂ।